ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਮੈਂ ਤੇ ਮੇਰੀ ਭਤੀਜੀ ਨਾਲ ਅਸੀਂ ਬਿਆਸ ਨੂੰ ਜਾ ਰਹੇ ਹਾਂ। ਸਵੇਰ ਅਸੀਂ ਚਾਰ ਵਜੇ ਚੱਲੇ ਸੀ, ਹੁਣ ਅਸੀਂ ਬਿਆਸ ਪਹੁੰਚ ਗਏ ਹਾਂ ਜੀ। ਇੱਧਰ ਸਾਈਡ ਤੇ ਦੇਖੋ, ਆਹ ਬਿਆਸ ਦਰਿਆ ਹੈਗਾ। ਹਾਂਜੀ, ਬਾਬਾ ਜੀ ਦੇ ਦਰਸ਼ਨਾਂ ਤੇ ਸਤਸੰਗ ਤੋਂ ਬਾਅਦ ਅਸੀਂ ਹੁਣ ਜਾ ਰਹੇ ਹਾਂ ਜੀ ਫਿਰ ਘਰ ਨੂੰ ਵਾਪਸ। ਡੇਰੇ ਦੇ ਵਿੱਚ ਫੋਨ ਲੈ ਕੇ ਜਾਣਾ ਮਨਾ ਹੈ ਨਾ, ਇਸ ਕਰਕੇ ਹੁਣ ਇਹ ਜਦੋਂ ਅਸੀਂ ਚੱਲ ਪਏ ਸੀ ਉਦੋਂ ਫੋਨ ਤੇ ਮੈਂ ਵੀਡੀਓ ਬਣਾ ਰਹੀ ਹਾਂ, ਉਹ ਵੀ ਬਾਰ-ਬਾਰ ਦੀ ਹੈਗੀ ਹੈ ਜਦੋਂ ਅਸੀਂ ਹੁਣ ਵਾਪਸ ਜਾ ਰਹੇ ਹਾਂ। ਤੇ ਇੱਧਰ ਹੈਗਾ ਜੀ ਆਪਣਾ ਬਿਆਸ ਦਰਿਆ। ਸ਼ਾਮ ਦੇ ਛੇ ਵਜੇ, ਸਾਢੇ ਛੇ ਵਜੇ ਸਾਡੀ ਵਾਪਸੀ ਹੋ ਰਹੀ ਹੈ।
ਹੈਲੋ ਜੀ, ਓ ਹਾਂਜੀ, welcome ਜੀ ਮੇਰੇ ਪੇਕੇ ਘਰ ਦੇ ਬਲੌਗ ਦੇ ਵਿੱਚ, ਨਵੇਂ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਹੈਗਾ ਜੀ ਸੰਡੇ ਔਰ ਅੱਜ ਫਿਰ ਮੈਂ ਤਿਆਰ ਹੋ ਰਹੀ ਹਾਂ ਹੁਣ ਵਾਪਸ ਜਾਣ ਲਈ ਪਿੰਡ। ਦਸ ਦਿਨ ਰਹਿ ਗਈ ਹਾਂ ਤੇ ਹੁਣ ਦਸ ਦਿਨਾਂ ਬਾਅਦ ਮੈਂ ਚੱਲੀ ਹਾਂ ਜੀ ਵਾਪਸ ਮੋਹਾਲੀ ਨੂੰ।
ਚੱਲ ਸਹੁਰਿਆਂ ਨੂੰ।
ਤੇ ਡਾਕਟਰ ਸਾਹਿਬ ਵੀ ਆਏ ਹੋਏ ਹੈ, ਹਨੇਰਾ ਪੈਂਦਾ ਪੂਰਾ। ਹਾਂ, ਹੁਣ ਠੀਕ ਹੈ।
ਉਰੇ ਆ ਜਾ, ਉਰੇ ਆ ਜਾ,
ਡਾਕਟਰ ਸਾਹਿਬ ਆ ਗਏ ਹੈ ਲੈਣ ਵਾਸਤੇ।
ਆ ਜਾ ਉਰੇ। ਓਏ ਆ ਇੱਥੇ ਆ ਜਾ। ਦੇਖ, ਧੰਨਵਾਦ ਕਰਦੇ ਜਿਹਨੇ ਮੇਰਾ ਵਾਚ ਕੀਤਾ।
ਹਾਂਜੀ, ਤੁਸੀਂ ਕਰੋ ਨਾ, ਤੁਹਾਡੀ ਵੀਡੀਓ ਨੂੰ ਬਹੁਤ ਲੋਕਾਂ ਨੇ ਪਸੰਦ ਕੀਤਾ ਏ, ਕਮੈਂਟਸ ਵੀ ਬੜੇ ਜ਼ਿਆਦਾ ਆਏ ਹੈ। ਹੁਣ ਆਪਾਂ ਵੀਡੀਓ ਬਣਾਇਆ ਕਰਨੀ ਹੈ ਜੀ
ਸਾਰਿਆਂ ਦਾ ਧੰਨਵਾਦ ਬਾਈ।
ਔਰ ਬਲੌਗ ਵੀ ਅੱਗੇ ਤੋਂ ਕੰਟੀਨਿਊ ਰੱਖਣਾ ਹੈ ਤੁਸੀਂ। ਹੁਣ ਦੇਖਿਓ ਸਹੀ, ਮੈਂ ਇਹਨਾਂ ਤੋਂ ਹੀ ਵੀਡੀਓ ਬਣਵਾਇਆ ਕਰਾਂਗੀ ਜਦੋਂ ਮੈਂ ਉੱਥੇ ਮੋਹਾਲੀ ਜਾਵਾਂਗੀ ਨਾ, ਵੀ ਚਲੋ ਜੀ ਬਲੌਗਿੰਗ ਕਰੋ ਤੁਸੀਂ ਡਾਕਟਰ ਸਾਹਿਬ ਹੁਣ, ਹੈ ਨਾ।
ਹਮ, ਬਹੁਤ
ਔਰ ਇੱਧਰ ਆਪਾਂ ਤੁਹਾਨੂੰ ਕਿਚਨ ਵਿੱਚ ਵੀ ਦਿਖਾ ਦਈਏ, ਮੇਰਾ ਬ੍ਰਦਰ ਤੇ ਭਰਜਾਈ ਕੀ ਕਰ ਰਹੇ ਨੇ, ਇੱਕ ਮੇਰੀ ਭਤੀਜੀ।
ਭਤੀਜੀ ਵੀ ਆ।
ਉਧਰ ਦੇਖੋ ਪਕੌੜੇ ਬਣ ਰਹੇ ਨੇ, ਲੈ ਕੇ ਜਾ ਰਹੇ ਨੇ ਜੀ ਪ੍ਰਾਹੁਣੇ ਸਾਹਿਬ ਨੂੰ, ਜਮਾਈ ਜੀ ਨੂੰ ਪਕੌੜੇ ਆ।
ਰੋਟੀ ਰੋਟੀ ਕੱਟ ਕੇ ਲੈ ਕੇ ਆਈ ਪੁੱਤ।
ਮੇਰੀ ਭਤੀਜੀ
ਲਿਆ, ਹੁਣ ਕੀ ਪਾਉਣਾ ਬੋਲ।
ਪਰੌਂਠੇ ਕਹਿੰਦੇ ਮੈਂ ਰਸਤੇ 'ਚ ਖਾ ਕੇ ਆ ਗਿਆ, ਤੇ ਹੁਣ ਇੱਧਰ ਬਣ ਰਹੇ ਨੇ ਜੀ ਪਕੌੜੇ।
ਪਾਲਕ ਤਾਂ ਹੈ ਨਿਕਲਣੀ।
ਮੇਰਾ ਭਰਾ ਕਹਿੰਦਾ ਪਕੌੜੇ ਜ਼ਰੂਰ ਬਣਾਉਣੇ ਨੇ, ਜੀਜਾ ਜੀ ਨੂੰ ਖਿਲਾਉਣੇ ਆ। ਇਹ ਦੇਖੋ ਜੀ ਪਕੌੜੇ ਬਣ ਰਹੇ ਨੇ। ਇੱਧਰ ਦੇਖੋ ਮਿਕਸ ਪਕੌੜੇ ਆ ਕਿ ਕਾਹਦੇ ਆ ਇਹ? ਪਿਆਜ਼, ਆਲੂ, ਆਲੂ ਪਿਆਜ਼ ਪਾਲਕ ਦੇ ਮਿਕਸ ਪਕੌੜੇ ਬਣ ਰਹੇ ਨੇ।
ਇਹ ਆਲੂ, ਪਿਆਜ਼, ਪਾਲਕ।
ਯੇ ਪਾਲਕ ਤਾਂ ਹਲੇ ਰਹਿੰਦੀ ਵੀ ਆ ਪਾਉਣ ਤੇ, ਹਨਾ।
ਪਾਲਕ ਬਣਾਉਣਾ।
ਆਹ ਤਾਂ ਆਲੂ ਦੇ ਹੀ ਲੱਗਦੇ ਨੇ ਜ਼ਿਆਦਾ, ਹਨਾ?
ਆਲੂ ਦੇ ਨੇ ਤਾਂ। ਹਮ, ਆਲੂ ਦੇ ਨੇ ਸਾਰੇ। ਅੱਧੀ ਅੱਧੀ ਥੋੜੀ ਜਿਹੀ ਪਿਆ ਸੀਗਾ।
ਕੁਕਿੰਗ ਦਾ ਬਹੁਤ ਸ਼ੌਕ ਹੈ ਸੁਖਵੀਰ ਸਿੰਘ ਨੂੰ। ਇੱਧਰ ਸੁਖ ਸੁਖਵੀਰ ਸਿੰਘ ਸ਼ੈਫ ਜੀ, ਆਪਣੀ ਸ਼ਕਲ ਵੀ ਦਿਖਾ ਦੇ, ਦਿਖਾ ਇਹਨੂੰ ਸ਼ਕਲ। ਇਹ ਮੇਰਾ ਛੋਟਾ ਬ੍ਰਦਰ ਹੈ ਜੀ, ਇਹਨੂੰ ਬਹੁਤ ਜ਼ਿਆਦਾ ਸ਼ੌਕ ਹੈ ਕੁਕਿੰਗ ਦਾ। ਹਾਂ, ਦੇਖੋ ਪਕੌੜੇ ਬਣਾਉਣ ਲੱਗੇ। ਇੱਦਾਂ ਦੀ ਚੀਜ਼ਾਂ ਇਹਨੂੰ ਜਿੰਨੇ ਮਰਜ਼ੀ ਬਣਾ ਲਓ, ਸਬਜ਼ੀਆਂ ਨੂੰ ਤੜਕੇ ਲਵਾ ਲਓ। ਚਲੋ ਜੀ, ਹੁਣ ਮੈਂ ਵੀ ਤਿਆਰ ਹੋਵਾਂ, ਸਿਰ ਸੁਰ ਵਾਹੀਏ ਆਪਾਂ, ਫਿਰ ਪਕੌੜੇ ਪਕੂੜੇ ਖਾ ਕੇ ਚੱਲੀਏ। ਹਾਂਜੀ, ਚੱਲ ਪਏ ਜੀ ਅਸੀਂ ਹੁਣ ਪਿੰਡ ਵਾਸਤੇ। ਹੁਣ ਅਸੀਂ ਜੱਲੇ ਪਿੰਡ ਜਾਵਾਂਗੇ, ਆਪਣੇ ਪਿੰਡ। ਤੇ ਪਿੰਡੋਂ ਹੁਣ ਅਸੀਂ ਨਿਕਲਣ ਲੱਗੇ ਹਾਂ। ਚਲੋ ਓਕੇ ਜੀ, ਬਾਏ ਬਾਏ, ਫੇਰ ਮਿਲਦੇ ਹਾਂ।
ਇਹ ਹੈਗਾ ਜੀ ਮੇਰਾ ਪਿੰਡ ਰੁੜਕਾ। ਦੇਖੋ ਮੇਰਾ ਪਿੰਡ, ਬਾਹਰ ਬਾਹਰ ਦੀ ਜਾ ਰਹੇ ਹਾਂ ਪਿੰਡ ਦੇ। ਅਸੀਂ ਪਹੁੰਚ ਗਏ ਹਾਂ ਜੀ ਰਾੜਾ ਸਾਹਿਬ। ਦੇਖੋ ਆਹ ਸਾਰੀ ਸੰਗਤ ਜਿਹੜੀ ਹੈਗੀ ਆ ਨਾ, ਰਾੜਾ ਸਾਹਿਬ ਇੱਥੇ ਮੱਥਾ ਟੇਕ ਕੇ ਸਾਰੇ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਜਾਣ ਵਾਲੇ ਹੈਗੇ ਆ।
ਪਹੁੰਚ ਗਏ ਜੀ ਅਸੀਂ ਘਰੇ। ਉੱਧਰ ਚੱਲੀਏ। ਬਣਾ ਲਵਾਂ ਮੈਂ ਆ ਫੇਰ ਥੱਲੇ ਰੱਖ ਤੇ ਸਾਰੇ।
ਦੁਬਾਰਾ ਉਹ ਕਰੇ ਨੇ ਸੈੱਟ ਕਰਨੇ ਵਾਲੇ ਮਿੱਟੀ ਦੁਬਾਰਾ ਬਦਲ।
ਕੀ ਲੋ ਡਾਈਨਿੰਗ ਟੇਬਲ ਦੇਖੀਏ। ਮੈਂ ਕਿਹਾ ਡਾਈਨਿੰਗ ਟੇਬਲ ਦੇਖਾਂ। ਹਾਂ, ਆ ਹੋ ਗਿਆ ਹੁਣ ਸੈੱਟ ਹੋ ਗਿਆ ਪੂਰਾ।
ਹੈ।
ਮੈਂ ਕਿਹਾ ਹੁਣ ਸੈੱਟ ਪੂਰਾ ਹੋ ਗਿਆ।
ਆ ਮੈਂ ਇੱਕ ਰੱਖਦੀ, ਦਰਵਾਜ਼ਾ ਲੱਗਦਾ ਨਹੀਂ ਹੈਗਾ ਐਵੇਂ ਕਰਕੇ, ਫਿਰ ਮੈਂ ਕਿਹਾ ਆਹ ਇੱਧਰ ਰੱਖੀਏ।
ਹੂੰ
ਇਹ ਜੀ ਡਾਈਨਿੰਗ ਟੇਬਲ ਦੀਆਂ ਕੁਰਸੀਆਂ ਤਾਂ ਅਸੀਂ ਪਹਿਲਾਂ ਭੇਜ ਦਿੱਤੀਆਂ ਸੀ ਪਿੰਡ ਕਾਫੀ ਦੇਰ ਤੋਂ, ਅਤੇ ਆਹ ਟੇਬਲ ਅਸੀਂ ਹੁਣ ਭੇਜਿਆ ਏ। ਇਸ ਕਰਕੇ ਕਹਿ ਰਹੀ ਆ ਕਿ ਹੁਣ ਡਾਈਨਿੰਗ ਟੇਬਲ ਪੂਰਾ ਹੋ ਗਿਆ ਏ।
ਹੂੰ ਇੱਦਾਂ ਦੇ ਮੰਗਾ ਲਾਂਗੇ
ਖਾਣੀ ਰੋਟੀ ਮੰਮਾ? ਬਾੜੇ ਆਪਣੇ ਬਾੜੀ 'ਚ ਫੁੱਲ ਲੱਗੇ ਹੋਏ ਨੇ।
ਉਧਰ। ਹਾਂ, ਦੇਖੇ ਸੀ। ਹੂੰ ਕਿੰਨੇ ਸੋਹਣੇ ਲੱਗਦੇ ਨੇ ਰੈੱਡ ਕਲਰ ਦੇ ਨਾ ਆਹ।
ਉਹ ਪਰਪਲ ਜਿਹੇ ਚਿੱਟੇ ਚਿੱਟੇ ਬਹੁਤ ਸੋਹਣੇ ਨੇ ਉਹ।
ਹੂੰ
ਭਾਬੀ ਦਾ ਕਵਰ ਤਾਂ ਹੈਰੀ ਨੇ ਲਿਆ ਕੇ ਦਿੱਤਾ।
ਸੋਹਣਾ ਬਣ ਗਿਆ।
ਇਹ ਜਿਹੜਾ ਤੁਸੀਂ ਗਲਤੀ ਨਾਲ ਮੰਗਾਇਆ ਸੀ।
ਤਾਨੀਆ ਹੁਣਾਂ ਦੇ ਘਰ ਆ ਗਏ ਅਸੀਂ, ਤਾਨੀਆ ਦੇ ਘਰੇ ਆ ਗਏ। ਇੱਧਰ ਹਿਨਾ ਬੂ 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 ਬੂ। ਅੱਛਾ, ਛੋਲੇ ਵੀ ਲੱਗ ਗਏ।
ਓਕੇ ਜੀ, ਚੱਲਦੇ ਹਾਂ ਹੁਣ ਆਪਾਂ ਮੋਹਾਲੀ ਨੂੰ।
Bye bye.
ਆਪਣੇ ਘਰ ਦੀ ਬਣਾ ਦਿੱਤੀ।
ਹਾਂ, ਲੋ ਜੀ, ਅਸੀਂ ਪਹੁੰਚ ਗਏ ਹਾਂ ਮੋਹਾਲੀ ਵਾਲੇ ਘਰ। ਹੁਣੇ ਹੀ ਆ ਕੇ ਬੈਠੇ ਹਾਂ ਸਾਢੇ ਛੇ ਵਜੇ। ਪਹਿਲਾਂ ਅਸੀਂ ਚਲੇ ਗਏ ਸੀ ਜੱਲੇ ਤੇ ਜੱਲੇ ਤੋਂ ਹੋ ਕੇ ਫਿਰ ਹੁਣ ਇੱਥੇ ਆ ਗਏ ਮੋਹਾਲੀ। ਹੁਣੇ ਹੁਣੇ ਪਹੁੰਚੇ ਹਾਂ ਅਸੀਂ। ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। ਕੱਲ੍ਹ ਫਿਰ ਮਿਲਾਂਗੇ ਜੀ ਨਵਾਂ ਬਲੌਗ ਲੈ ਕੇ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।